Sat Sri Akal YouTube family, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਵਲੌਗ ਅਸੀਂ ਆਪਣੇ ਘਰਦਿਆਂ ਨਾਲ ਹੀ ਇੰਜੋਇਮੈਂਟ ਕਰ ਰਹੇ ਹਾਂ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਸਾਡੇ ਸ਼ਹਿਰ ਦੀਆਂ ਜਿਹੜੀਆਂ ਮਸ਼ਹੂਰ ਮਸ਼ਹੂਰ ਚੀਜ਼ਾਂ ਆ, ਜਿੱਥੇ ਵਧੀਆ ਵਧੀਆ ਫੂਡ ਮਿਲਦਾ ਹੈ। ਸੋ ਜੁੜੇ ਰਹੋ ਸਾਡੇ ਨਾਲ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਸੋਚਦੇ ਹੋਣੇ ਆ ਵੀ ਇਹ ਪਤਾ ਨਹੀਂ ਗੋਪੀ ਕਿਹੜੇ ਕੰਮੀਂ ਪੈ ਗਿਆ। ਯਾਰ ਸ਼ੌਂਕ ਆ, ਆਪਣੇ ਸ਼ੌਂਕ ਪੂਰਨੇ ਚਾਹੀਦੇ ਆ। ਟਾਈਮ ਦੀ ਟਾਈਮ ਆਪਣਾ ਜਿੰਨਾ ਵੀ ਟਾਈਮ ਹੁੰਦਾ, ਆਪਣਾ ਸ਼ੌਂਕ ਪੂਰਾ ਕਰੋ, ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਯਾਰ ਵੀ ਕਿਹੜੀ ਉਮਰ ਦੇ ਵਿੱਚ ਕਰਨਾ, ਕੋਈ ਵੀ ਕੋਈ ਕਿਸੇ ਵੀ ਉਮਰ 'ਚ ਕਰ ਸਕਦਾ ਵਾ। ਤੇ ਚਲੋ, ਸੋ ਸਾਡੇ ਨਾਲ ਜੁੜੇ ਰਹੋ। ਸੋਚਦੇ ਤਾਂ ਹੈਗੇ ਹੀ ਆ ਸਾਰੇ, ਮੈਨੂੰ ਪਤਾ ਆ। ਸੋ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਲੈ ਕੇ ਚੱਲਦੇ ਆ ਅੱਜ ਅਸੀਂ ਕਾਫੀ ਕਲਚਰ। ਹਾਂਜੀ YouTube family, ਹੋਰ I hope ਤੁਸੀਂ ਸਾਰੇ ਠੀਕ ਠਾਕ ਹੋ। ਘੁੰਮ ਘੁਮਾ ਕੇ ਸਾਰੇ ਜਣੇ ਅਸੀਂ ਹੁਣ ਇੱਥੇ ਆ ਗਏ ਹਾਂ ਕਾਫੀ ਕਲਚਰ। ਸੋ ਇੱਥੇ ਬਹੁਤ ਵਧੀਆ ਫੂਡ ਤੇ ਸਫਾਈ ਆ ਬਿਲਕੁਲ ਬਹੁਤ ਜ਼ਿਆਦੀ। ਸੋ ਤੁਸੀਂ ਵੀ ਜਦੋਂ ਕਿਤੇ ਆਪਣੇ ਬੱਚਿਆਂ ਨਾਲ ਕਿਤੇ ਵੀ ਖਾਣ ਪੀਣ ਆਉਂਦੇ ਆ, ਸੋ ਕਾਫੀ ਕਲਚਰ ਇੱਕ ਵਾਰੀ ਜ਼ਰੂਰ ਆਣ ਕੇ ਟਰਾਈ ਕਰਿਓ। ਇੱਥੇ ਦੇ cigar roll ਬਹੁਤ ਸਵਾਦ ਆ। ਫੂਡ ਤਾਂ ਸਾਰਾ ਹੀ ਸਵਾਦ ਆ ਉੱਦਾਂ, ਪਰ ਤੁਸੀਂ ਵੀ ਟਰਾਈ ਕਰਿਓ। ਤੇ ਤੁਹਾਨੂੰ ਮੈਂ ਵਿਊ ਵੀ ਦਿਖਾਉਣਾ ਵਾ, ਬਹੁਤ ਸੋਹਣਾ ਵਿਊ ਆ। ਨਿੱਕੀ ਮੋਟੀ ਫੈਮਿਲੀ ਨਾਲ ਜਿੱਦਾਂ ਤੁਸੀਂ ਆਉਣਾ ਵਾ ਤੇ ਪਾਰਟੀ ਪੂਰਟੀ ਕਰਨੀ ਆ, ਉਹ ਵੀ ਬਹੁਤ ਵਧੀਆ, ਮਤਲਬ ਕਿ ਇੰਜੋਇਮੈਂਟ ਤੁਸੀਂ ਕਰ ਸਕਦੇ ਆ। ਇੱਥੇ ਹਾਲ ਬਹੁਤ ਵੱਡਾ ਆ, ਪੂਰਾ ਵਧੀਆ ਹਾਲ ਆ। ਸੋ ਦੇਖ ਸਕਦੇ ਆ ਤੁਸੀਂ ਮੇਰੇ ਪਿੱਛੇ ਸਾਰਾ ਵਿਊ ਆਉਣ ਡਿਆ ਵਾ। ਸੋ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਹੋਰ ਵੀ ਫੂਡ ਵੀ ਦਿਖਾਵਾਂਗੇ, ਫੂਡ ਇਹਨਾਂ ਦਾ ਕਿੰਨਾ ਕੁਆਂਟੀਟੀ ਆਉਂਦਾ ਵਾ ਤੇ ਕਿੱਦਾਂ ਕਿੱਦਾਂ, ਮਤਲਬ ਕਿ ਕਿੰਨੀ ਸਾਫ਼ ਸਫਾਈ ਦਾ ਧਿਆਨ ਰੱਖਦੇ ਆ ਪੂਰਾ ਇਹ। ਸੋ ਜੁੜੇ ਰਹੋ ਸਾਡੇ ਨਾਲ। ਪਤਾ ਕੀ, ਆਪਣੇ ਬੱਚਿਆਂ ਨਾਲ ਜ਼ਰੂਰ ਟਾਈਮ ਕੱਢਿਆ ਕਰੋ। ਸੋ ਜਿੰਨਾ ਕੁ ਹੋ ਸਕਦਾ ਆ ਵਧੀਆ, ਮਤਲਬ ਕਿ ਬੰਦੇ ਦੇ ਮਨ ਨੂੰ ਖੁਸ਼ੀ ਮਿਲਦੀ ਆ, ਹਨਾ। ਤੁਸੀਂ ਵੀ ਸਾਰੇ ਜਣੇ ਟਾਈਮ ਜ਼ਰੂਰ ਕੱਢਿਆ ਕਰੋ ਜਿੰਨਾ ਕੁ ਹੋ ਸਕਦਾ ਆ। ਵੀ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਦਿਹਾੜੀ ਆਪਣੇ ਬੱਚਿਆਂ ਨੂੰ ਲੈ ਕੇ, ਹਨਾ, ਵੀ ਬੰਦਾ ਘੁੰਮਦਾ ਫਿਰਦਾ ਰਹੇ। ਵੀ ਸਾਰੀ ਦਿਹਾੜੀ ਤੁਹਾਨੂੰ ਪਤਾ ਬੰਦਾ ਕੰਮਾਂ ਕਾਰਾਂ 'ਚ ਫਸਿਆ ਰਹਿੰਦਾ ਵਾ। ਸੋ ਤੁਸੀਂ ਵੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਆਪਣੇ ਬੱਚਿਆਂ ਨੂੰ ਇੰਜੋਇਮੈਂਟ ਕਰਾਇਆ ਕਰੋ ਆਪ ਵੀ, ਨਾਲੇ ਬੰਦਾ ਥੋੜ੍ਹਾ ਜਿਹਾ ਮਾਈਂਡ ਰਿਲੈਕਸ ਕਰ ਲੈਂਦਾ ਵਾ। ਦਿਨ ਦੀਆਂ ਤੁਹਾਨੂੰ ਪਤਾ ਟੈਨਸ਼ਨਾਂ ਭਰੀਆਂ ਜ਼ਿੰਦਗੀ ਆ ਅੱਜ ਦੇ ਟਾਈਮ ਦੇ ਵਿੱਚ। ਸੋ ਤੁਸੀਂ ਵੀ ਦੇਖੋ, ਆਪਣੇ ਬੱਚਿਆਂ ਨਾਲ ਟਾਈਮ ਜ਼ਰੂਰ ਕੱਢਿਆ ਕਰੋ। ਸੋ ਦੇਖੋ ਕਿੱਦਾਂ ਇੰਜੋਇਮੈਂਟ ਚੱਲ ਰਿਹਾ ਵਾ, ਜੁਝਾਰ ਤੇ ਸੀਰਤ ਪੂਰਾ ਇੰਜੋਏ ਕਰਨ ਡਏ ਆ। ਤੁਸੀਂ ਵੀ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਅਸੀਂ ਕਾਫੀ ਕਲਚਰ ਦਾ ਫੂਡ, ਬਹੁਤ ਸਵਾਦ ਫੂਡ ਆ। ਸੋ ਜੁੜੇ ਰਹੋ ਸਾਡੇ ਨਾਲ। ਦੋ ਪੋਰਸ਼ਨ cigar roll ਕਰਨਾ ਤੇ ਔਰ ਇੱਕ ਰੈੱਡ ਸੌਸ ਪਾਸਤਾ ਕਰਨਾ ਹੈ, ਇੱਕ ਹੌਟ ਕੌਫੀ ਕਰਨੀ ਆ ਤੇ ਇੱਕ ਨਾ ਚਿਕਨ ਪੌਪਕੌਰਨ ਜਿਹੜੇ ਹੁੰਦੇ ਆ, ਹਨਾ, ਹੁੰਦੇ ਆ ਨਾ, ਚਿਕਨ ਨਟਸ ਜਾਂ ਕੁਝ ਵੀ ਹੈ ਨਾ, ਇੱਕ ਉਹ ਕਰ ਦਿਓ ਵਿਦਆਊਟ ਮਸਾਲਾ। ਮਸਾਲਾ ਨਹੀਂ ਪਾਉਣਾ, ਬੱਚੇ ਨੇ ਖਾਣਾ। ਤੇ ਬਾਕੀ ਤੁਹਾਨੂੰ ਦੱਸਦੇ ਆ ਹੋਰ ਕਰਾ।
ਸੋ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਹੋਰ ਵੀ, ਵੀ ਇੱਥੇ ਮਤਲਬ ਕਿ ਬਹੁਤ ਸੋਹਣਾ ਸੋਹਣਾ ਫੂਡ ਮਿਲਦਾ, ਵਧੀਆ ਫੂਡ ਮਿਲਦਾ, ਖਾਣ ਦੇ ਲਾਇਕ ਵਧੀਆ ਹੁੰਦਾ ਆ। ਤੇ ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਕੁਆਂਟੀਟੀ ਵੀ ਦਿਖਾਵਾਂਗੇ ਤੇ ਤੁਹਾਨੂੰ ਵਧੀਆ ਫੂਡ ਵੀ ਦਿਖਾਵਾਂਗੇ ਵੀ ਕਿੱਦਾਂ ਮਤਲਬ ਕਿ ਸਰਵੇ ਦਾ ਤੇ ਇਹਨਾਂ ਦਾ ਸਾਫ਼ ਸਫਾਈ ਕਿੰਨੀ ਆ, ਕੁਆਂਟੀਟੀ ਕਿੰਨੀ ਆ। ਜੁੜੇ ਰਹੋ ਸਾਡੇ ਨਾਲ। ਨਹੀਂ, ਚਿਕਨ ਖਾਣਾ ਮੇਰੇ ਪੁੱਤ ਨੇ? ਕਿਉਂ ਚਿਕਨ ਕਿਉਂ ਖਾਣਾ? ਗੰਦਾ ਹੁੰਦਾ ਚਿਕਨ। ਐ ਤੂੰ
cigar roll ਖਾ ਲਈ।
cigar roll ਖਾ ਲਈ। ਦਾਦੀ, ਤੁਸੀਂ ਕੀ ਖਾਣਾ? ਓਏ ਸੋਨੇ, ਤੂੰ ਕੀ ਖਾਣਾ? ਤੂੰ ਕੀ ਖਾਣਾ ਹੈ?
ਰੋਟੀ।
ਰੋਟੀ? ਰੋਟੀ ਖਾਣੀ ਆ? ਅੱਛਾ ਅੱਛਾ, ਫਰੂਟੀ ਪੀਣੀ ਆ, ਜੂਸੀ ਪੀਣੀ, ਜੂਸੀ।
ਮੈਂ ਨਹੀਂ ਖਾਣੀ।
ਨਹੀਂ, ਤੂੰ ਮੇਰੀ ਗੱਲ ਸੁਣ, ਆਪਣੇ ਆਹ ਦੇਖ, ਇੱਧਰ ਦੇਖ, ਤੂੰ ਯੂਟਿਊਬ ਵਾਲਿਆਂ ਨੂੰ, ਸਾਰਿਆਂ ਨੂੰ, ਫੈਮਿਲੀ ਨੂੰ ਕੀ ਕਹੇਂਗਾ?
ਪੀਜ਼ਾ ਖਾ ਲੈਣਾ।
ਨਹੀਂ, ਪੀਜ਼ਾ ਤਾਂ ਖਾਣ ਲੱਗਾ ਆ, ਤੂੰ ਇਹ ਨਹੀਂ ਕਹਿਣਾ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ, ਸਾਡੇ ਬਲੌਗ ਜਿਹੜੇ ਆ ਰੋਜ਼ ਦੇਖਿਆ ਕਰੋ? ਕਹਿ ਫੇਰ ਇਹਨਾਂ ਨੂੰ।
ਦੱਸੋ ਕੀ ਕਹਿਣਾ?
ਇਹਨਾਂ ਨੂੰ ਕਹੋ ਨਾ, ਯੂਟਿਊਬ ਵਾਲਿਆਂ ਨੂੰ ਕਹੋ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਚੱਲ ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ। ਨਹੀਂ, ਜਾਵਾਂਗੇ ਆਪਾਂ ਗੁਰੂ ਘਰ ਵੀ ਜਾ ਕੇ ਆਪਾਂ ਵੀਡੀਓ ਬਣਾਉਣੀਆਂ ਵਾ। ਸੋ ਅਸੀਂ ਗੁਰੂ ਘਰਾਂ ਦੀਆਂ ਵੀ ਵੀਡੀਓ ਬਣਾਵਾਂਗੇ, ਸਾਰੀ ਫੈਮਿਲੀ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਸਾਰੇ ਦੋਸਤੋ ਦਾ ਇੱਕ ਗੱਲ ਆ, ਜਿਹੜੇ ਵੀ ਜਿੰਨੇ ਵੀ ਯੂਟਿਊਬਰ ਆ, ਜਿੰਨੇ ਵੀ ਯੂਟਿਊਬ ਫੈਮਿਲੀ ਜਿੰਨੀ ਵੀ ਹੈਗੀ ਆ ਨਾ, ਜਿੰਨੇ ਵੀ ਬਲੌਗ ਬਣਾਉਂਦੇ ਆ ਜਾਂ ਵੀਡੀਓ ਵਗੈਰਾ ਬਣਾਉਂਦੇ ਨੇ, ਇੰਨੀਆਂ ਅਸੀਸਾਂ ਜ਼ਰੂਰ ਯੂਟਿਊਬ ਨੂੰ ਦਿਆ ਕਰੋ ਵੀ ਇਹਨਾਂ ਨੇ, ਯੂਟਿਊਬ ਵਾਲਿਆਂ ਨੇ ਕਈ ਬੇਰੋਜ਼ਗਾਰਾਂ ਦੀਆਂ ਰੋਟੀਆਂ ਤੋਰੀਆਂ ਵਾ, ਕਈ ਅਪਾਹਿਜ ਭਰਾ ਭੈਣਾਂ ਜਿਨ੍ਹਾਂ ਦਾ ਮਤਲਬ ਕਿ ਆਵਾਜ਼ ਨੂੰ ਕਾਇਮ ਕੀਤਾ ਆ, ਉਹਨਾਂ ਦੀਆਂ ਵੀਡੀਓ ਦੇ ਰਾਹੀਂ ਉਹਨਾਂ ਨੂੰ ਇੱਕ ਇਨਕਮ ਦਾ ਸਾਧਨ ਬਣਾ ਕੇ ਦਿੱਤਾ ਵਾ। ਸੋ ਸਾਰੇ ਜਣੇ ਵੀ ਯੂਟਿਊਬ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਫੋਲੋ ਵੀ ਕਰਿਆ ਕਰੋ, ਤਾਂ ਕਿ ਯੂਟਿਊਬ ਵਾਲਿਆਂ ਦਾ ਵੀ ਜਿਹੜੇ ਬਾਈ ਨੇ ਯੂਟਿਊਬ ਬਣਾਈ ਆ ਜਾਂ ਜਿਨ੍ਹਾਂ ਨੇ ਵੀ ਬਣਾਈ ਆ, ਉਹਨਾਂ ਦਾ ਹੌਸਲਾ ਅਫਜ਼ਾਈ ਰਵੇ। ਬੜੇ ਜਣਿਆਂ ਨੂੰ ਇਹਨਾਂ ਨੇ ਰੋਜ਼ਗਾਰ ਦਿੱਤਾ ਵਾ। ਸੋ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਦਿਖਾਵਾਂਗੇ ਅਸੀਂ। ਇਹ ਕਿਹਦੇ ਚੋਂ ਨਿਕਲਿਆ?
ਇਹ ਕਿੰਡਰ ਜੋਏ ਤੋਂ।
ਕਿੰਡਰ ਜੋਏ ਨਹੀਂ ਬਾਹਲੇ ਖਾਣੇ ਚਾਹੀਦੇ ਇਹ, ਪਤਾ ਨਾ ਤੈਨੂੰ? ਚਾਕਲੇਟ ਨਾਲ ਦੰਦ ਖਰਾਬ ਹੋ ਜਾਂਦੇ ਆ। ਓਏ ਸੀਤੇ, ਚਾਕਲੇਟ ਨਾਲ ਦੰਦ ਖਰਾਬ ਹੋ ਜਾਂਦੇ ਆ। ਖਾਣੀ ਆ ਚਾਕਲੇਟ ਤੂੰ? ਆਹ ਕਿੱਥੋਂ ਲਿਆਇਆ? ਦੱਸਿਆ ਨਹੀਂ ਤੂੰ ਯੂਟਿਊਬ ਵਾਲਿਆਂ ਨੂੰ, ਫੈਮਿਲੀ ਨੂੰ ਦੱਸ ਦੇ ਕਿੱਥੋਂ ਲਿਆਇਆ ਸੀ ਇਹ।
ਇਹ ਅਸੀਂ ਦੁਕਾਨ ਤੋਂ ਲਿਆਂਦਾ ਸੀ।
ਕਿਹੜੀ ਦੁਕਾਨ ਤੋਂ ਲਿਆਂਦਾ ਸੀ?
ਕੱਪੜਿਆਂ ਵਾਲੀ ਤੋਂ।
ਕਿਹੜੀ ਕੱਪੜਿਆਂ ਵਾਲੀ ਦੁਕਾਨ ਤੋਂ?
ਜਿੱਥੋਂ ਫਸਟ ਕਰਾਈ ਤੋਂ।
ਅੱਛਾ, ਹੋਰ ਵੀ ਸੋਹਣੀਆਂ ਸੋਹਣੀਆਂ ਚੀਜ਼ਾਂ ਸੀਗੀਆਂ ਉੱਥੇ? ਅੱਛਾ।
ਆ ਦੇਖੋ।
ਹੈਂ? ਕੀ ਕਹਿਣਾ?
ਇੱਥੇ ਲਿਖਿਆ।
ਓ ਵਾਓ, ਦੇਖੋ ਗਾਇਸ, ਸੀਰਤ ਨੇ ਦੋਸਤੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਪਾਈਆਂ ਵਾ ਫਸਟ ਕਰਾਈ ਤੋਂ, ਹਨਾ? ਦੱਸਿਓ ਕਮੈਂਟਾਂ ਦੇ ਵਿੱਚ, ਸੋਹਣਾ ਲੱਗਦਾ ਕਾਕਾ? ਜੱਚੂਗੇ, ਜੱਚੂਗੇ ਤੇ। ਇੱਕ ਚੀਜ਼ ਆਮਲੇਟ ਕਰ ਦਿਓ ਤੇ ਇੱਕ ਕੋਲਡ ਫਰੈਪੇ। ਹਾਂਜੀ।
ਇੱਕ cigar roll ਵੀ ਆ ਆਪਣੇ ਲਈ?
cigar roll ਡਬਲ ਕੀਤਾ, ਡਬਲ ਪੋਰਸ਼ਨ। ਹਾਂਜੀ। ਹਾਂ ਹਾਂ, ਤੇਰਾ ਵੀ ਕਿਹਾ ਵਾ, ਚਿਕਨ ਵੀ ਕਿਹਾ ਵਾ।
ਇੱਕ ਭਾਈ ਕੋਲਡ ਫਰੈਪੇ ਤੇ ਇੱਕ ਚੀਜ਼ ਆਮਲੇਟ।
ਹਾਂਜੀ, ਹਾਂਜੀ, ਹਾਂਜੀ। ਇਹ ਨਾ ਜਿੱਦਾਂ ਕੌਫੀ ਕਲਚਰ ਜਿਹੜਾ ਨਾ ਆਪਣੇ ਜਿੱਥੇ ਪਹਿਲਾਂ ਸਟੋਰ ਨਹੀਂ ਹੁੰਦਾ ਸੀ, ਈਜ਼ੀ ਡੇ ਹੁੰਦਾ ਸੀਗਾ, ਉੱਥੇ ਖੁੱਲ੍ਹਿਆ ਆ। ਬਹੁਤ ਸੋਹਣਾ, ਮਤਲਬ ਕਿ ਕੌਫੀ ਕਲਚਰ ਵਾਲਿਆਂ ਨੇ, ਆਪਣਾ ਭਰਾ ਹੀ ਆ ਮੁੰਡਾ ਉਹ, ਉਹਨਾਂ ਨੇ ਖੋਲ੍ਹਿਆ ਵਾ। ਕੁਆਂਟਿਟੀ ਬਹੁਤ ਵਧੀਆ ਵਾ ਫੂਡ ਦੀ ਤੇ ਸਵਾਦ ਵੀ ਬੜਾ ਆ। ਸੋ ਸਾਰੇ ਜਣੇ ਤੁਸੀਂ ਆਇਆ ਕਰੋ। ਇੱਥੇ ਹਾਲ ਹੈਗਾ ਵਾ, ਪਾਰਟੀ ਹਾਲ, ਆਪਣੀ ਜਨਮ ਦਿਨ ਦੀਆਂ ਪਾਰਟੀਆਂ ਵਗੈਰਾ ਤੁਸੀਂ ਸਾਰੇ ਜਣੇ ਕਰਿਆ ਕਰੋ। ਸੋ ਹੱਸਦੇ ਵਸਦੇ ਰਹੋ, ਖੁਸ਼ ਰਹੋ, ਜੁੜੇ ਰਹੋ ਸਾਡੇ ਨਾਲ।
ਪਾਪਾ, cigar roll ਆ ਗਏ, ਆ ਜਾਓ।
ਸੋ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਫੂਡ ਖਾ ਕੇ ਵੀ ਕਿੱਦਾਂ ਦਾ ਫੂਡ ਬਣਦਾ ਆ। ਵੇਖੋ, ਚੈੱਕ ਕਰੋ ਤੁਸੀਂ cigar roll. ਤੇ ਤੁਹਾਨੂੰ ਖਾ ਕੇ ਦੱਸਦੇ ਆ ਅਸੀਂ ਵੀ ਕਿੱਦਾਂ ਦਾ cigar roll ਦਾ ਟੇਸਟ ਆ। ਹਾਂਜੀ ਹਾਂਜੀ, ਦੱਸੋ ਦੱਸੋ। ਹਾਂਜੀ ਹਾਂਜੀ, ਦੋ ਪੋਰਸ਼ਨ ਆ ਭਾਜੀ।
ਇੱਕ ਆਪਣਾ ਪਾਸਤਾ ਵੀ ਆ ਜੀ।
ਹਾਂਜੀ ਹਾਂਜੀ, ਰੈੱਡ ਸੌਸ ਪਾਸਤਾ।
ਮੰਮੀ।
ਬੜਾ ਹੀ ਸਵਾਦ ਆ ਯਾਰ। ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਨੂੰ ਕਹਿੰਦੇ cigar roll. ਬਾਹਲਾ ਹੀ ਸਵਾਦ ਆ, ਬਾਹਲਾ ਹੀ ਜ਼ਿਆਦਾ। ਟਰਾਈ ਜ਼ਰੂਰ ਕਰਿਓ। ਇਹ ਮੇਰਾ ਫੇਵਰੇਟ ਆ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਵਿਜ਼ਿਟ ਕਰਿਓ ਜ਼ਰੂਰ ਕੌਫੀ ਕਲਚਰ। ਕੋਈ ਨਾ, ਖਾ ਲਾ, ਖਾ ਲਾ। ਆਪਣੇ ਦੱਸ ਓਏ ਚੀਤੇ, ਕਿੱਦਾਂ ਦਾ ਲੱਗਾ ਤੈਨੂੰ cigar roll? ਸਵਾਦ ਆ? ਕਿੰਨਾ ਕੁ ਸਵਾਦ ਆ?
ਬਹੁਤ ਜ਼ਿਆਦਾ।
ਪਾਪਾ ਨੂੰ ਵੀ ਖਵਾ ਦੇ। ਉਹ ਵੀ ਮੰਗਦਾ ਵਾ। ਲੈ, ਦੇਣਾ ਤੈਨੂੰ ਵੀ ਦੇਣਾ। ਬਹੁਤ ਜ਼ਿਆਦਾ ਕਰਾਰਾ ਸੀਗਾ। ਚੀਤੇ, ਕਿੱਦਾਂ ਦਾ ਲੱਗਾ? ਕਰਾਰਾ ਨਹੀਂ ਹੈਗਾ, ਸਪਾਈਸੀ ਆ। ਆਹ ਦੇ, ਆਹ ਦੇ। ਚੀਤਾ ਦੇ। ਆਏ ਹਾਏ, ਆਏ ਹਾਏ। ਕਿੰਨਾ ਸਵਾਦ ਆ। ਸੋ ਜੁੜੇ ਰਹੋ, ਤੁਹਾਨੂੰ ਹੋਰ ਵੀ ਦਿਖਾਉਂਦੇ ਆ ਵੀ ਬੜਾ ਸੋਹਣਾ ਸੋਹਣਾ ਫੂਡ, ਵਧੀਆ ਵਧੀਆ ਫੂਡ ਬਣਾਉਂਦੇ ਆ ਵੀ ਕੁਆਂਟਿਟੀ ਵੀ ਬਿਲਕੁਲ ਸਹੀ ਆ ਤੇ ਕੁਆਲਿਟੀ ਵੀ ਵਧੀਆ ਆ ਫੂਡ ਦੀ ਤੇ ਸਾਫ ਸੁਥਰਾ ਫੂਡ ਆ ਸਾਰਾ। ਸੋ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਇੱਥੇ। ਤੇ cigar roll ਐ ਤਾਂ ਥੋੜ੍ਹੇ ਸਪਾਈਸੀ ਸੀਗੇ। ਸਾਡਾ ਕਾਕਾ ਵੀ cigar roll ਖਾਂਦਾ। cigar roll ਦਿਖਾਓ ਖਵਾ ਕੇ। ਯਾਰ, ਇਦਾਂ ਮੈਨੂੰ ਪਿੱਛੇ ਤੇ ਦੇ ਦੇ ਇੱਕ ਪਾਪਾ ਨੂੰ। ਆਏ ਨਹੀਂ, ਇਹ cigar roll ਤੋਂ ਵੀ ਬਹੁਤ ਸਵਾਦ ਸੀ। ਇੰਨਾ ਆਪਾਂ ਨੂੰ ਜ਼ਰੂਰ ਪਤਾ ਵੀ ਕੌਫੀ ਕਲਚਰ ਵਾਲੇ ਜਿਹੜੇ ਆ ਨਾ, ਉਹਨਾਂ ਕੁਆਂਟੀਟੀ ਨਾਲ ਮਤਲਬ ਕਿ ਕੰਪਰੋਮਾਈਜ਼ ਕਰਦੇ ਆ ਤੇ ਨਾ ਕੁਆਲਿਟੀ ਨਾਲ, ਦੋਨੇ ਚੀਜ਼ਾਂ ਵਧੀਆ ਆ। ਸੋ ਤੁਸੀਂ ਵੀ ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਆ ਕਰੋ, ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਨੂੰ ਲੈ ਕੇ ਜ਼ਰੂਰ ਆਇਆ ਕਰੋ ਤੇ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰਿਓ ਤੇ ਇੱਥੇ ਕੁਆਂਟੀਟੀ ਤੇ ਕੁਆਲਿਟੀ ਚੈੱਕ ਕਰਕੇ ਜਾਇਓ, ਬਹੁਤ ਮਜ਼ਾ ਆਊਗਾ ਤੁਹਾਨੂੰ।
ਬੋੜੇ ਬੋੜਾ।
ਮੈਂ ਕਿਹਾ ਦੋਸਤੋ, ਚੀਜ਼ ਆਮਲੇਟ ਆਇਆ, ਇੰਨਾ ਸਵਾਦ ਤੇ ਡਿਲੀਸ਼ੀਅਸ ਹੈ ਨਾ, ਪੁੱਛੋ ਹੀ ਕੁਛ ਨਾ। ਬਹੁਤ ਸਵਾਦ ਆ, ਬਹੁਤ ਜ਼ਿਆਦਾ ਸਵਾਦ ਆ। ਹਾਂਜੀ, ਹੈਂ?
ਸਾਡੀ ਵੀ ਦਿਖਾਓ।
ਇੱਧਰ ਆ। ਸੀਤ ਕਹਿੰਦੀ ਮੈਨੂੰ ਵੀ ਦਿਖਾਓ। ਇੱਧਰ ਆ। ਕਿੱਦਾਂ ਲੱਗਾ?
ਬਹੁਤ ਸਵਾਦ।
ਇਹ ਵੀ ਫੂਡੀ ਆ ਮੰਮਾ ਵਰਗੀ ਆਪਣੀ। ਇਹ ਵੀ ਬਾਹਰਲਾ ਖਾਣਾ ਖਾ ਕੇ ਖੁਸ਼ ਰਹਿੰਦੀ ਆ। ਘਰੇ ਜੇ ਇਹਨੂੰ ਕਹਿ ਦੋ ਨਾ ਰੋਟੀ ਖਾਣ ਨੂੰ, ਕਿਤੇ ਘਰੇ ਜਾ ਕੇ ਰੋਟੀ ਖਾਣੀ ਆ, ਠੀਕ ਆ?
ਓਕੇ।
ਕਿੰਨੀ ਰੋਟੀ ਖਾਏਗਾ? ਦੇਖ ਲਓ। ਤੇ ਇੱਥੇ ਬਾਹਰ ਤੇ ਇਹਨੂੰ ਭਾਵੇਂ ਜਿੰਨਾ ਮਰਜ਼ੀ ਖਵਾ ਦਿਓ, ਇਹਨੂੰ ਮੋਮੋਜ਼ ਵੀ ਖਵਾ ਦਿਓ, ਇਹਨੂੰ ਦੂਜੀ ਉਹ ਪਾਓ ਭਾਜੀ ਖਵਾ ਦਿਓ, ਆਹ ਮਸਾਲਾ ਆਮਲੇਟ ਖਵਾ ਦਿਓ, ਫਰੈਂਚ ਫਰਾਈਜ਼ ਖਵਾ ਦਿਓ, ਬਰਗਰ ਖਵਾ ਦਿਓ, ਇਹ ਸਾਰੀਆਂ ਚੀਜ਼ਾਂ ਖਾ ਲੈਂਦੀ ਆ, ਹਨਾ? ਹੈਂ? ਇਹ ਬਹੁਤ ਸ਼ਰਾਰਤੀ ਹੈ, ਇਹ ਸ਼ਰਾਰਤੀ। ਜਿਹੜਾ ਚੀਜ਼ ਆਮਲੇਟ ਹੈ ਨਾ, ਚਲੋ ਉੱਦਾਂ ਕੋਈ ਕੋਈ ਖਾਂਦਾ, ਕੋਈ ਕੋਈ ਨਹੀਂ ਖਾਂਦਾ ਵੈਜ ਨੋਨ ਵੈਜ ਦਾ, ਹਨਾ, ਪਰ ਬਹੁਤ ਸਵਾਦ ਆ। ਜਿੱਦਾਂ ਇਹਨੂੰ ਨਾ ਬ੍ਰੈਡ ਨਾਲ ਤੋੜ ਕੇ ਖਾ ਕੇ ਦੇਖੀ ਜਰਾ। ਅਲਾ ਜੀ ਯਾਰ, ਅਲਾ।
ਜਾ ਡਰਾ ਦੇ ਪਾਪਾ ਨੂੰ, ਡਰਾ ਦੇ। ਓਏ ਜੁਝਾਰ, ਜੁਝਾਰ, ਡਰਾ ਦੇ ਪਾਪਾ ਨੂੰ। ਓਏ ਓਏ, ਭੂਤੀ ਆ ਗਈ, ਭੂਤੀ ਆ, ਭੂਤੀ ਆ ਗਈ। ਓਏ ਓਏ ਓਏ, ਭੂਤੀ ਆ ਗਈ, ਭੂਤੀ ਆ ਗਈ। ਓਏ ਜੀ, ਓਏ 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 ਓਏ, ਉਹ ਦੇਖੋ ਗਾਇਸ, ਭੂਤ ਆ ਗਿਆ, ਭੂਤ ਆ ਗਿਆ, ਭੂਤ ਆ ਗਿਆ, ਭੂਤ ਆ ਗਿਆ ਦੋਸਤੋ, ਭੂਤ ਆ ਗਿਆ, ਭੂਤ ਆ ਗਿਆ, ਫੜ ਲਓ, ਫੜ ਲਓ, ਫੜ ਲਓ। ਚੱਲ ਯਾਰ, ਨਿੱਕੇ ਨਿੱਕੇ ਪਲ ਆ, ਖੁਸ਼ੀਆਂ ਦੇਣੀਆਂ ਚਾਹੀਦੀਆਂ ਬੱਚਿਆਂ ਨੂੰ। ਸੋ ਹੱਸਦੇ ਵੱਸਦੇ ਰਹੋ। ਅੱਜ ਦਾ ਬਲੌਗ ਅਸੀਂ ਇੱਥੇ ਸਮਾਪਤ ਕਰਦੇ ਹਾਂ। Okay, bye, tata.